ਓਏ ਕੱਦੂ ਮੈਂ ਕਰਤਾ, ਝੋਨਾ ਲਾਉਣ ਵਾਲੇ ਝੋਨਾ ਲਾ ਜਾਣਗੇ। ਮੈਂ ਚੱਲਿਆ ਦਸ ਦਿਨ ਬਾਹਰ ਤੇ ਪਿੱਛੋਂ ਆਪਣੀ ਕੱਸੀ ਦੀ ਵਾਰੀ ਵੀ ਆ। ਇਹ ਨਾ ਹੋਵੇ ਡਾਕ ਚੌਂਕੀਆਂ ਦੇ ਰਵੇਂ, ਸਾਰਾ ਝੋਨਾ ਸੁਕਾ ਦੇ। ਮੋਟਰ ਵੀ ਛੱਡੀ ਰੱਖੀ ਤੇ ਕੱਸੀ ਦਾ ਪਾਣੀ ਵੀ ਲਾਉਣਾ।
ਤੇ ਝੋਨਾ ਸਬਾਈ ਚ ਬਦਲੇ ਮੈਨੂੰ ਕੀ ਮਿਲੂਗਾ?
ਉਹ ਤੈਨੂੰ ਬਹੁਤ ਟਾਈਮ ਹੋ ਗਿਆ ਕਹਿੰਦੇ ਨੂੰ ਯਾਰ, ਐਤਕੀ ਤੈਨੂੰ ਮੈਂ ਆ ਕੇ ਦਸਾਂ ਦਿਨਾਂ ਨੂੰ ਮੋਟਰਸਾਈਕਲ ਲੈ ਹੀ ਦੇਣਾ।
ਪੱਕਾ ਲੈ ਦੇਗਾ?
ਪੱਕਾ ਲੈ ਦੂੰਗਾ, ਬਸ ਤੂੰ ਆ ਧਿਆਨ ਰੱਖੀ।
ਬੇਫਿਕਰ ਹੋ ਜਾ ਯਾਰ, ਝੋਨਾ ਤਾਂ ਮੈਂ ਸਾਂਭ ਦੂੰਗਾ, ਲੋਕਾਂ ਦਾ ਤਾਂ ਖੱਟਾ ਹੋਊਗਾ। ਜਦੋਂ ਤੂੰ ਆਏਗਾ ਨਾ, ਆਪਣਾ ਝੋਨਾ ਕੋਬਰੇ ਨੂੰ ਹੋਊ ਕਾਲਾ ਕਾਲਾ।
ਚੱਲ ਚੱਲਦਾ ਫਿਰ ਮੈਂ, ਖੇਤ ਹੀ ਰਹੀਂ ਤੂੰ।
ਬੇਫਿਕਰ ਹੋ ਜਾ।
ਓਏ ਅੱਜ ਤਾਂ ਕੱਸੀ ਦੀ ਵਾਰੀ ਵੀ ਸੀ ਤੇ ਮੋਟਰ ਦਾ ਪਾਣੀ ਵੀ ਉਦੋਂ ਦਾ ਵਾਧੂ ਸੀ। ਮੈਨੂੰ ਲੱਗਦਾ ਸਾਡੇ ਵਾਲੇ ਦਸ ਦਿਨ ਹੋ ਗਏ ਪਾਣੀ ਨਹੀਂ ਛੱਡਿਆ, ਜਮਾਂ ਪੈੜੀ ਬਣਾਈ ਬੈਠਾ। ਕਰਦਾ ਜਾ ਕੇ ਗੱਲ ਇਹਦੇ ਨਾਲ। ਓਏ ਐ ਲੰਮੀਆਂ ਤਾਣੀ ਪਿਆ, ਮੈਨੂੰ ਲੱਗਦਾ ਜਿੱਦੇ ਦਾ ਮੈਂ ਕਿਹਾ ਤੂੰ ਝੋਨੇ ਨੂੰ ਪਾਣੀ ਲੈ ਆ।
ਉਹ ਬਾਈ ਜਿੱਦੇ ਤੂੰ ਕਿਹਾ ਉਹਦੇ ਹੱਥ ਨਹੀਂ ਸਾਡਾ ਪਲਾਨ ਬਣ ਗਿਆ, ਨਾਲ ਦਿਆਂ ਦੇ ਆਪਾਂ ਘੁੰਮਣ ਚੱਲਦੇ ਆਂ। ਮੈਂ ਤਾਂ ਬਾਈ ਅੱਜ ਤੜਕੇ ਹੀ ਕਰਿਆ ਆ।
ਉਹ ਫਿਰ ਅੱਜ ਪਾਣੀ ਦੀ ਵਾਰੀ ਸੀ, ਅੱਜ ਤਾਂ ਛੱਡ ਲੈਂਦਾ।
ਓਏ ਅੱਜ ਬਾਈ ਮੈਂ ਕਿਹਾ ਥੱਕੇ ਜੇ ਹੈਗੇ ਆ, ਮੈਂ ਪਊਆ ਪੀ ਗਿਆ ਤੇ ਨੀਂਦ ਆ ਗਈ ਮੈਨੂੰ ਤਾਂ ਬਾਈ। ਤੇ ਫਿਰ ਕਦੋਂ ਚੱਲ ਗਏ ਬਾਈ ਮੋਟਰਸਾਈਕਲ ਲੈਣ?
ਓਏ ਤੂੰ ਮੋਟਰਸਾਈਕਲ ਭਾਲਦਾ, ਜਿਹੜੇ ਹਿਸਾਬ ਨਾਲ ਝੋਨਾ ਸੁਕਾਈ ਬੈਠਾ, ਮੈਨੂੰ ਲੱਗਦਾ ਝੋਨਾ ਘੱਟ ਤੇ ਘਾਹ ਜ਼ਿਆਦੇ ਹੋ ਜਾਣਾ। ਓਏ ਓਨੇ ਦਾ ਤਾਂ ਝੋਨਾ ਨਹੀਂ ਹੋਣਾ ਜਿੰਨੇ ਘਾਹ ਕੱਢਣ ਵਾਲੇ ਨੇ ਪੈਸੇ ਲੈ ਜਾਣੇ ਆ।
ਓਏ ਕ- ਘਾਹ ਦਾ ਕੀ ਆ, ਇੰਨੀਆਂ ਸਪਰੇਆਂ ਚੱਲੀਆਂ, ਛਿੜਕ ਦਿਆਂਗੇ, ਮਰੂੰਡਾ ਬਣਾ ਦੇਣੀਆਂ ਉਹ ਤਾਂ ਵਿੱਚੇ ਹੀ।
ਓਏ ਇੱਕ ਤਾਂ ਫਸਲ ਖਰਾਬ ਕਰਤੀ ਤੂੰ, ਉੱਤੋਂ ਗੱਲ ਚੱਕਵੀਂ ਕਰਦਾ। ਯਾਰ ਨਿਕਲ ਜਾ ਮੇਰੇ ਘਰੋਂ, ਦਿਨਾ ਮੋਟਰਸਾਈਕਲ ਤੈਨੂੰ ਮੈਂ।